NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਦਾ ਛੋਟਾ ਵੀਰ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂਸ਼ਹਿਰ, ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹ ਨਵਾਂ ਸਾਲ ਆਪ ਸਭ ਲਈ ਬਹੁਤ ਸਾਰੀਆਂ ਖੁਸ਼ੀਆਂ, ਤਰੱਕੀਆਂ ਤੇ ਤੰਦਰੁਸਤੀਆਂ ਲੈ ਕੇ ਆਵੇ ਔਰ ਤੁਹਾਨੂੰ ਸਾਰਿਆਂ ਨੂੰ ਇਸ ਨਵ ਵਰਸ਼ ਦੀਆਂ, ਨਵੇਂ ਸਾਲ ਦੀਆਂ ਢੇਰ ਸਾਰੀਆਂ ਸ਼ੁਭ ਕਾਮਨਾਵਾਂ, ਢੇਰ ਸਾਰੀਆਂ ਵਧਾਈਆਂ। ਮੈਂ ਆਪਣੇ ਵੱਲੋਂ, ਸਮੁੱਚੀ ਆਮ ਆਦਮੀ ਪਾਰਟੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਟੀਮ ਵੱਲੋਂ, ਦੇਸਾਂ ਵਿਦੇਸਾਂ ਵਿੱਚ ਵੱਸਦੇ ਜਿੰਨੇ ਵੀ ਸਾਡੇ ਭੈਣ ਭਰਾ ਨੇ, ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ। ਆਪ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਮਾਲਕ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀਆਂ ਕਲਾਂ ਬਖਸ਼ੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੂਸਾਪੁਰ ਰੋਡ ਨਵਾਂਸ਼ਹਿਰ ਵਿਖੇ ਕੂੜੇ ਦੇ ਡੰਪ ਉੱਤੇ ਪਾਈ ਮਿੱਟੀ ਦਾ ਮਾਮਲਾ ਹਜੇ ਤੱਕ ਸ਼ਾਂਤ ਹੋਣ ਦਾ ਨਾਮ ਨਹੀਂ ਲੈਂਦਾ। ਨਗਰ ਕੌਂਸਲ ਨਵਾਂਸ਼ਹਿਰ ਵਿਖੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਕੌਂਸਲਰਾਂ ਦਾ ਧਰਨਾ ਲਗਾਤਾਰ ਇਸੇ ਮਾਮਲੇ ਨੂੰ ਲੈ ਕੇ ਜਾਰੀ ਹੈ ਕਿ ਉਸ ਡੰਪ ਦੇ ਉੱਤੇ ਪਾਈ ਗਈ ਮਿੱਟੀ ਦਾ ਹਿਸਾਬ ਦਿੱਤਾ ਜਾਵੇ। ਅੱਜ ਇਸ ਧਰਨੇ ਵਿੱਚ ਸਰਦਾਰ ਪਰਮ ਸਿੰਘ ਖਾਲਸਾ ਅਤੇ ਸਰਦਾਰ ਮੱਖਣ ਸਿੰਘ ਗਰੇਵਾਲ ਵੀ ਪਹੁੰਚੇ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਮੁਰਦਾਬਾਦ! ਇਹ ਲੋਕਾਂ ਨੇ ਚੁਣ ਕੇ ਕੌਂਸਲਰ ਬਣਾਏ ਆ, ਕੌਂਸਲਰ ਦਾ ਹੱਕ ਵਾ ਪੁੱਛਣਾ ਹਿਸਾਬ ਕੀ ਹੈ ਇਹਦਾ। ਇਹ ਦੱਸਿਆ ਜਾਵੇ। ਜੇ ਇੱਕ ਕੌਂਸਲਰ ਨੂੰ ਨਹੀਂ ਹਿਸਾਬ ਦੇ ਸਕਦੇ ਇਹ, ਤਾਂ ਲੋਕਾਂ ਨੂੰ ਕਿਆ ਦੱਸੂਗੇ? ਛੇ ਸੱਤ ਕੌਂਸਲਰ ਬੈਠੇ ਇੰਨੇ ਦਿਨਾਂ ਤੋਂ, ਮੈਂ ਹੈਰਾਨ ਵਾਂ, ਅਫਸਰ ਨਹੀਂ ਕੋਈ ਕਮੇਟੀ ਘਰ ਚ ਵੜਦਾ ਇਹਦੇ ਵਿੱਚ। ਦੱਸੋ, ਕੋਈ ਬੰਦਾ ਇਹ ਨਹੀਂ ਕਰਦਾ, ਇਹ ਤਾਂ ਮਿੱਟੀ ਦਾ ਹਿਸਾਬ ਕੋਈ ਥੋੜੀ ਕਹਿੰਦੇ ਕੀ ਕਹੇ, ਤਾਂ ਕਹਿੰਦੇ ਹਿਸਾਬ ਦੇ ਦਿਓ ਕਿੱਥੇ ਪਾਈ ਆ।
ਨਹੀਂ, ਇਨਕੁਆਇਰੀ ਹੋਣੀ ਚਾਹੀਦੀ, ਹਿਸਾਬ ਕਾਹਦੇ ਲਈ ਮੰਗਣਾ? ਦੇਖੋ, ਮੇਰੀ ਗੱਲ ਸੁਣੋ, ਅਸੀਂ ਅੱਜ ਕੱਲ ਨੂੰ ਦੇਖੋ ਜਨਤਾ ਦੇ ਜਾ ਕੇ ਇਹ ਨਾ ਕਹਿਣ ਅਸੀਂ ਅੱਜ ਆਏ ਆ, ਜੇ ਚਾਹੇ ਵਿਜੀਲੈਂਸ ਜਾਂਚ ਕਰਾਉਣੀ ਆ, ਅਸੀਂ ਸਾਈਨ ਕਰਕੇ ਜਾਵਾਂਗੇ। ਅਸੀਂ, ਨਹੀਂ, ਨਹੀਂ, ਫਿਰ ਜੇ ਆਪਾਂ ਇਮਾਨਦਾਰ ਆ, ਆਪਾਂ ਵਿਜੀਲੈਂਸ ਜਾਂਚ ਚਾਹੁੰਦੇ ਹਾਂ, ਕਿਉਂਕਿ ਦੇਖੋ ਕਿਸੇ ਜਾਂਚ ਏਜੰਸੀ ਤੋਂ ਕਰਾਵਾਂਗੇ। ਜੇ ਅਸੀਂ ਅਸੀਂ ਇਨਕੁਆਇਰੀ ਥੋੜ੍ਹਾ ਕਰਨੀ ਆ, ਇਨਕੁਆਇਰੀ ਕਰਨੀ ਜਾਂਚ ਏਜੰਸੀ ਨੇ।
ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ।
ਜਿਹੜੀ ਜਾਂਚ ਏਜੰਸੀ ਕੋਲ ਅਸੀਂ ਪਹਿਲਾਂ ਕਿਹਾ, ਚਾਹੇ ਮੁੱਖ ਮੰਤਰੀ ਸਾਹਿਬ ਤੋਂ ਜਾਂਚ ਕਰਾਉਣੀ ਆ, ਸਾਈਨ ਕਰਾਓ, ਹੁਣੇ ਹੀ ਕਰਕੇ ਜਾਵਾਂਗੇ। ਵਿਜੀਲੈਂਸ ਨੂੰ ਇਨਕੁਆਇਰੀ ਦਊਂਗੇ, ਉਹਦੇ ਲਈ ਉਹਦੀ ਜਾਂਚ ਕਰਾਵਾਂਗੇ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਜੇ ਸ਼ਹਿਰ ਵਾਸੀਆਂ ਦਾ 1 ਰੁਪਿਆ ਅਫਸਰਾਂ ਨੇ ਖਾਧਾ, ਉਹ ਜੇਲ੍ਹ ਦੇ ਅੰਦਰ ਜਾਣੇ ਚਾਹੀਦੇ ਆ। ਅਸੀਂ ਸ਼ਹਿਰ ਦੀ, ਦੇਖੋ, ਭਾਟੀਆ ਸਾਹਿਬ ਦੇ ਕੱਲ੍ਹ ਦੇ ਬਿਆਨ ਸੀ ਕਿ ਆਪਾਂ ਸ਼ਹਿਰ ਨਿਵਾਸੀ, ਸ਼ਹਿਰ ਦੇ ਹਿੱਤ ਦੀ ਗੱਲ ਕਰਨੀ ਆ। ਤੇ ਸ਼ਹਿਰ ਦੇ ਹਿੱਤ ਸ਼ਹਿਰ ਦੀ ਡਿਵੈਲਪਮੈਂਟ ਨਾਲ ਵੀ ਜੁੜਿਓ ਆ। ਕੱਲੀ ਇੱਕ ਮਿੱਟੀ ਦੀ ਮੰਗ ਨਾਲ ਸ਼ਹਿਰ ਦੀ ਡਿਵੈਲਪਮੈਂਟ ਨਹੀਂ ਹੋ ਜਾਂਦੀ। ਉਹ ਜਾਂਚ ਦਾ ਵਿਸ਼ਾ ਹੋਵੇ, ਜਾਂਚ ਜਿਹੜਾ ਅਧਿਕਾਰੀ ਆ ਜੇਲ੍ਹ 'ਚ ਡੱਕਿਆ ਜਾਵੇ। ਜਿਹੜੀ ਆਮ ਆਦਮੀ ਦੀ ਸਰਕਾਰ ਆ।
ਇੱਕ ਮਿੰਟ ਪਰਮ ਜੀ, ਮੈਂ ਤੁਹਾਨੂੰ ਇਹਦਾ ਗੱਲ ਦਾ ਜਵਾਬ ਦਿੰਦਾ। ਮੈਂ ਤੁਹਾਡਾ ਆਇਆ ਦਾ welcome ਕੀਤਾ। ਮੈਂ ਇਹ ਕਹਿੰਦਾ ਬਾਕੀ ਡਿਵੈਲਪਮੈਂਟ ਦੀ ਜਿਹੜੀ ਗੱਲ ਹੈ ਨਾ, ਉਸ ਮੁੱਦੇ ਤੇ ਆਪਾਂ ਫੇਰ ਕਿਸੇ ਦਿਨ ਗੱਲ ਕਰ ਲਈਏ। ਅੱਜ ਜਿਹੜਾ ਸਾਡਾ ਧਰਨਾ ਚੱਲਦਾ ਪਿਆ ਇੰਨੇ ਦਿਨਾਂ ਤੋਂ, ਜਿਹੜੀ ਮੇਰੀ ਮੰਗ ਚੱਲਦੀ ਪਈ ਆ, ਆਹ ਸਾਰੇ ਰੋਜ਼ ਬੈਠੇ ਆ ਕਿ ਸਾਨੂੰ ਰੇਲਵੇ ਰੋਡ ਨਾਲ ਪਿਆਰ ਨਹੀਂ, ਬਹੁਤ ਜ਼ਿਆਦਾ, ਤੁਹਾਡੇ ਨਾਲ ਵੀ ਜ਼ਿਆਦਾ ਪਿਆਰ ਆ। ਤੇ ਸ਼ਹਿਰ ਵਾਸੀ ਜਿੱਦਾਂ ਦੇ ਤੁਸੀਂ ਸ਼ਹਿਰ ਵਾਸੀ, ਉੱਦਾਂ ਦੇ ਅਸੀਂ ਸ਼ਹਿਰ ਵਾਸੀ। ਆਪਾਂ ਉਸ ਮੁੱਦੇ ਤੇ ਫੇਰ ਗੱਲ ਕਰਾਂਗੇ, ਉਹਦੇ ਤੇ ਰਾਜਨੀਤੀ ਨਹੀਂ ਕਰਨੀ। ਅੱਜ ਜਿਹੜੇ ਤੁਸੀਂ ਆਏ ਆ, ਤੁਹਾਡਾ ਮੋਸਟ welcome, ਜੀ ਆਇਆਂ ਨੂੰ ਤੁਹਾਨੂੰ। ਪਰ ਸਾਡਾ ਮਕਸਦ ਇੱਕੋ ਹੀ ਆ, ਇਹ ਜਿਹੜਾ ਮਿੱਟੀ ਦਾ ਮੁੱਦਾ, ਇਹਦੇ ਤੇ ਗੱਲ ਕਰਨੀ ਆ। ਆਪਾਂ ਬਾਕੀ ਜਿਹੜੇ ਮੁੱਦੇ ਆ, ਜੋ ਮਰਜ਼ੀ, ਜਿੰਨੀ ਮਰਜ਼ੀ ਗੱਲ ਕਰਿਓ, ਤੁਹਾਨੂੰ ਹਰ ਚੀਜ਼ ਦਾ ਜਵਾਬ ਮਿਲੂਗਾ।
ਠੀਕ ਹੈ ਜੀ, ਮੇਰੀ ਬੇਨਤੀ ਆ ਭਾਟੀਆ ਸਾਹਿਬ, ਜੇ ਤਾਂ ਕੋਈ ਕਾਗਜ਼ ਤੇ ਸਾਡੇ ਕੋਲ ਸਾਈਨ ਕਰਾਣੇ ਆ, ਅਸੀਂ ਤੁਹਾਡਾ ਸਮਰਥਨ ਕੀਤਾ ਆ ਕਰਦੇ ਆ।
ਕਾਗਜ਼ ਬਣਾ ਕੇ।
ਨਹੀਂ, ਕਾਗਜ਼ ਜੇ ਹੈਗਾ ਸਾਡੇ ਕੋਲ ਕੋਰੇ ਤੇ ਸਾਈਨ ਕਰਾ ਲਓ। ਨਹੀਂ ਨਹੀਂ, ਜੋ ਮਰਜ਼ੀ ਲਿਖ ਲਿਓ।
ਗੱਲ ਤਾਂ ਸੁਣ ਲਓ, ਗੱਲ
ਲਿਆਓ ਕਾਗਜ਼, ਅਸੀਂ ਸਾਈਨ ਕਰਨ ਆਏ ਆ ਜੀ।
ਏਦਾਂ ਨਹੀਂ ਹੁੰਦਾ। ਕਾਗਜ਼ ਮੇਰਾ ਵਕੀਲ ਤਿਆਰ ਕਰਦਾ। ਅੱਜ ਮੈਂ ਵਕੀਲ ਕੋਲ ਜਾਵਾਂਗਾ, ਕੱਲ੍ਹ ਤੁਸੀਂ ਸਾਈਨ ਕਰ ਦਿਓ।
ਨਹੀਂ, ਦੇਖੋ, ਅਸੀਂ ਕਹਿੰਦੇ ਜਾਂਚ ਦੀ।
ਅਸੀਂ ਕਰਾ ਦਾਂਗੇ। ਜਾਂਚ ਦੀ ਗੱਲ ਕਰਦਾ ਮੈਂ ਹੋਰ।
ਤੁਸੀਂ ਜਾਂਚ ਦਾ ਪਹਿਲਾਂ ਵੀ ਮੰਗ ਪੱਤਰ ਦਿੱਤਾ ਮੈਨੂੰ ਲੱਗਦਾ।
ਉਹ ਤਾਂ ਹੁਣ ਦੇ ਚੁੱਕੇ, ਉਹ ਵਾਪਸ ਥੋੜਾ ਸ਼ੁਰੂ ਨਹੀਂ ਹੋਈ।
ਸ਼ੁਰੂ ਨਹੀਂ ਹੋਈ ਜਾਂਚ।
ਅਸੀਂ ਤਾਂ ਆਪਣਾ ਵਿਜੀਲੈਂਸ ਨਹੀਂ ਭੇਜ, ਤੁਸੀਂ ਕਿੱਥੇ ਉੱਥੇ ਭੇਜ। ਨਹੀਂ ਹੋਈ। ਕੌਣ ਰੋਕਦਾ ਪਿਆ, ਇਹ ਵੀ ਤੁਹਾਨੂੰ ਪਤਾ। ਦੇਖੋ, ਮੈਂ ਕਿਹਾ ਜਿਹੜਾ ਰੋਕਦਾ ਉਹ ਵੀ ਤੁਹਾਨੂੰ ਪਤਾ। ਪੰਜਾਬ ਸਰਕਾਰ ਹੀ ਇੱਦਾਂ ਦੀ ਹੈ। 1 ਮਹੀਨਾ, 2 ਮਹੀਨੇ, 3 ਮਹੀਨੇ, 7 ਮਹੀਨੇ, 7 ਮਹੀਨੇ ਹੋ ਗਏ ਸਾਨੂੰ ਮੰਗਦਿਆਂ ਨੂੰ ਤਾਂ।
ਤਿੰਨ ਬੱਸਾਂ ਬਦਲੂਗੀ ਆ।
ਕਿਆ ਕਰਾਂਗੇ ਦੱਸੋ?
ਇੱਥੇ ਕਿਉਂ ਨਹੀਂ ਆਉਂਦੇ ਨਾਲ? ਜੇ ਪਤਾ ਗਲਤ ਹੋਇਆ ਸਾਰੇ ਸ਼ਹਿਰ ਹਾਂਜੀ।
ਕਿਹਦੀ ਬਦਲੀ ਹੋ ਗਈ? ਕਿਹਦੀ ਬਦਲੀ ਹੋ ਗਈ?
ਉਹ ਜਦੋਂ
ਇਹ ਸਰਕਾਰਾਂ ਦੇ ਕੰਮ ਹੈ ਚੋਪੜਾ ਜੀ, ਬਦਲੀਆਂ ਦੇ ਕੰਮ।
ਸਰ, ਮੈਂ ਵੀ ਤੁਹਾਨੂੰ ਇਹੀ ਕਹਿੰਦਾ ਕਿ ਬਦਲੀ
ਇਹ ਬਦਲੀਆਂ ਦੇ ਕੰਮ ਸਰਕਾਰਾਂ ਦੇ ਆ, ਕਿਹਨੂੰ ਲਾਉਣਾ?
ਕਿਹਨਾਂ ਦੀ ਜੀ?
ਅਸੀਂ ਤਾਂ ਘਪਲੇ ਨਹੀਂ ਹੁੰਦੇ।
ਮੈਂ ਤਾਂ ਇਹ ਗੱਲ ਕਰਦਾ, ਜਦ ਵੀ ਇੱਥੇ ਪੁੱਛੀਦਾ ਨਾ ਕਿਸੇ ਅਫਸਰ ਨੂੰ, ਉਹ ਕਹਿੰਦਾ ਸਾਨੂੰ ਤਾਂ ਇਹ ਕਹਿੰਦਾ ਤੇਰੀ ਬਦਲੀ ਉੱਥੇ ਦੀ ਕਰਾਊਂਗਾ, ਤਿੰਨ ਸਟੇਸ਼ਨ ਬਦਲ ਕੇ ਜਾਊਂਗਾ। ਹੁਣ ਉਹਨਾਂ ਨੂੰ ਅਫਸਰਾਂ ਨੂੰ ਪੁੱਛੋ ਕਿਹੜਾ ਬੰਦਾ ਤੁਹਾਨੂੰ ਗੱਲ ਇਹ ਕਹਿੰਦਾ। ਜੇ ਇੰਨੀ ਗੱਲ ਕਹਿੰਦੇ ਆ, ਮਿੱਟੀ ਦਾ ਮਸਲਾ, ਕੌਂਸਲਰ ਸਾਹਿਬਾਨ ਸਾਰੇ ਆ ਕੇ ਪੁੱਛ ਰਹੇ ਆ। ਚਲੋ ਸ਼ਹਿਰ ਵਾਸੀ ਵੀ ਇੰਨੇ ਬੈਠੇ ਆ, ਅਸਲ ਅਸੀਂ ਰੇਲਵੇ ਰੋਡ ਲੜੀ, ਅਸੀਂ ਨਾਲ ਵਾਂ। ਮੇਰਾ ਖੁਦ ਦਾ ਵਾਰਡ ਪੈਂਦਾ, ਸਭ ਤੋਂ ਵੱਧ ਮੈਂ ਦੁਖੀ ਹੋਊਂਗਾ, ਲੋਕ ਮੈਨੂੰ ਵੀ ਪੁੱਛਦੇ ਆ। ਹੁਣ ਮੇਰੀ ਭਾਬੀ ਉਸ ਵਾਰਡ ਤੇ ਐਮਸੀ ਕਿ ਸਾਰੇ ਪੁੱਛਦੇ ਆ, ਪਰ ਇੱਕ ਮਸਲਾ ਅਲੱਗ ਹੋ ਗਿਆ, ਉਹ ਵੀ ਅਸੀਂ ਕਰ ਰਹੇ ਆ, ਉਹ ਵੀ ਚੱਲੂਗਾ, ਬਣਨਾ ਹੀ ਬਣਨਾ ਆ। ਅੱਜ ਨਾ ਹੋਰ 2 ਮਹੀਨਿਆਂ ਨੂੰ ਬਣ ਜਾਊ, ਉਹ ਤਿਆਰ ਹੋਣਾ ਹੀ ਆ ਸਰ। ਪਰ ਮੈਂ ਤਾਂ ਇਹ ਗੱਲ ਕਰਦਾ, ਜਦ ਕਿਸੇ ਅਫਸਰ ਨੂੰ ਪੁੱਛੋ ਨਾ, ਉਹ ਕਹਿੰਦਾ ਸਾਨੂੰ ਤਾਂ ਧਮਕੀ ਦਿੰਦਾ, ਤੇਰੀ ਬਦਲੀ ਉੱਥੇ ਦੀ ਕਰਾਊਂ, ਤਿੰਨ ਸਟੇਸ਼ਨ ਬਦਲੂਗੇ। ਹੁਣ ਪੁੱਛ ਲਓ ਉਹਨਾਂ ਨੂੰ ਕੌਣ ਕਹਿੰਦਾ ਗੱਲ ਆ ਕੇ ਤੁਹਾਡੀ ਬਦਲੀ ਮੈਂ ਕਰਾਊਂਗਾ।
ਸੋ ਅੱਜ ਦਾ ਜਿਹੜਾ ਹੈ ਮੁੱਦਾ ਜਿਹੜਾ ਹੈ ਤੁਸੀਂ ਦੇਖ ਲਿਆ, ਕਾਂਗਰਸੀ ਕੌਂਸਲਰਾਂ ਨੇ ਜਿਹੜੀ ਮੰਗ ਕੀਤੀ ਸੀ ਕਿ ਸਾਨੂੰ ਸਾਥ ਚਾਹੀਦਾ ਆ, ਉਸ ਸਾਥ ਦੇ ਵਿੱਚ ਅਕਾਲੀ ਦਲ ਦੇ ਕੌਂਸਲਰਾਂ ਵੱਲੋਂ ਸਾਥ ਵੀ ਦਿੱਤਾ ਗਿਆ ਬੀਐਸਪੀ ਦੇ ਵੱਲੋਂ। ਨਾਲ ਹੀ ਮੰਗ ਰੱਖ ਦਿੱਤੀ ਕਿ ਜਿਹੜੀਆਂ ਹੋਰ ਸ਼ਹਿਰ ਦੇ ਵਿੱਚ ਹੋਰ ਸਕੂਲਾਂ ਦੇ ਵਿੱਚ ਵੀ ਕੁਝ ਕਰਪਸ਼ਨ ਹੋਈਆਂ ਨੇ, ਉਹਨਾਂ ਦੀ ਵੀ ਜਾਂਚ ਹੋਵੇ। ਸੋ ਇਹ ਮੁੱਦਾ ਜਿਹੜਾ ਹੈ ਆਉਣ ਵਾਲੇ ਸਮੇਂ 'ਚ ਜਿਹੜਾ ਉਹ।
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਨਵਾਂਸ਼ਹਿਰੀਓ ਮੁਰਦਾਬਾਦ! ਨਵਾਂਸ਼ਹਿਰੀਓ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਨਵਾਂਸ਼ਹਿਰੀਓ ਮੁਰਦਾਬਾਦ! ਨਵਾਂਸ਼ਹਿਰੀਓ ਮੁਰਦਾਬਾਦ!